ਨਮਸਕਾਰ ਜੀ, ਜੋ ਤੁਸੀਂ ਇਹ ਦਰਵਾਜ਼ਾ ਦੇਖ ਰਹੇ ਹੋ, ਇਹ ਇੱਕ ਹਵੇਲੀ ਲਾ ਲਓ, ਇੱਕ ਕਿਲ੍ਹਾ ਲਾ ਲਓ, ਇੱਕ ਮਹਿਲ ਲਾ ਲਓ, ਉਸ ਤਰ੍ਹਾਂ ਦਾ ਇੱਕ ਉਹਦਾ ਮੇਨ ਗੇਟ ਹੈ। ਇਹ ਮੇਨ ਗੇਟ ਜੋ ਹੈ, ਇਹ ਬਾਗੜੀਆਂ ਪਿੰਡ ਸਥਿਤ ਇੱਕ ਹਵੇਲੀ ਵੱਜਦੀ ਹੈ, ਉਸ ਦਾ ਗੇਟ ਹੈ। ਅਸੀਂ ਦਿਨ ਐਤਵਾਰ 11/5/2025 ਨੂੰ ਇਸ ਹਵੇਲੀ ਦੇ ਵਿੱਚ ਪਹੁੰਚੇ ਤੇ ਉਸ ਹਵੇਲੀ ਦੇ ਪਹੁੰਚਣ ਤੋਂ ਬਾਅਦ ਇਹਦੀ ਪੂਰੀ ਜਾਣਕਾਰੀ ਲਈ ਤੇ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਇਸ ਹਵੇਲੀ ਦੇ ਵਿੱਚ ਪੂਰਾ ਇਤਿਹਾਸ, ਹਵੇਲੀ ਦਾ ਪੂਰਾ ਇਤਿਹਾਸ ਦੱਸਾਂਗੇ ਤੇ ਨਾਲ ਹੀ ਇੱਥੇ ਦਾ ਪੁਰਾਤਨ ਜੋ ਮਾਈ ਰੱਜੀ ਦਾ ਲੰਗਰ ਚੱਲਦਾ ਹੈ 1765 ਤੋਂ, ਜੋ ਲਗਾਤਾਰ ਅੱਜ ਵੀ ਚੱਲਦਾ ਆ ਰਿਹਾ ਹੈ ਮਾਈ ਰੱਜੀ ਦਾ ਲੰਗਰ, ਉਹ ਵੀ ਦਿਖਾਵਾਂਗੇ। ਪੂਰਨ ਇਤਿਹਾਸ ਇਸ ਹਵੇਲੀ ਦਾ ਪੂਰਾ, ਮਾਈ ਰੱਜੀ ਦਾ ਲੰਗਰ ਵੀ ਦਿਖਾਵਾਂਗੇ। ਧਿਆਨ ਨਾਲ ਦੇਖੋ ਤਸਵੀਰਾਂ ਤੇ ਸਾਰੀ ਵੀਡੀਓ। ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ, ਮੈਂ Randhir Singh ਨਾਭੇ ਵਾਲਾ ਤੇ ਤੁਸੀਂ ਦੇਖ ਅਸੀਂ ਨਾਭਾ ਦੇ ਨਜ਼ਦੀਕ ਪੈਂਦੇ ਬਾਗੜੀਆਂ ਪਿੰਡ, ਜਿਹੜਾ ਬਹੁਤ ਹੀ ਮਸ਼ਹੂਰ ਹੈ, ਉੱਥੇ ਮਾਈ ਰੱਜੀ ਜੀ ਦਾ ਲੰਗਰ ਜੋ ਪੁਰਾਤਨ ਸਮੇਂ ਤੋਂ ਚੱਲ ਰਿਹਾ ਹੈ, ਉਸ ਲੰਗਰ ਦੀਆਂ ਤਸਵੀਰਾਂ, ਉਸ ਮਾਈ ਰੱਜੀ ਜੀ ਦਾ ਜੋ ਸਥਾਨ ਹੈ ਉਹ ਵੀ ਦਿਖਾਵਾਂਗੇ, ਪੂਰੀ ਜਾਣਕਾਰੀ ਸਾਂਝੀ ਕਰਾਵਾਂਗੇ, ਭਾਈ ਸਾਹਿਬ ਜੀ ਨਾਲ ਮਿਲਾਵਾਂਗੇ, ਬਾਪੂ ਲਾਲ ਸਿੰਘ ਜੀ ਨਾਲ ਮਿਲਾਵਾਂਗੇ, ਸਾਰਿਆਂ ਨਾਲ ਗੱਲਬਾਤ ਕਰਾਵਾਂਗੇ। ਤੁਹਾਨੂੰ ਪੂਰੀ ਇਹ ਹਵੇਲੀ ਵੀ ਦਿਖਾਵਾਂਗੇ। ਮਾਈ ਰੱਜੀ ਜੀ ਦਾ ਲੰਗਰ ਜੋ ਗਿੱਲੀ ਬਾਲਣ ਤੇ ਹਰੀ ਲੱਕੜ ਤੇ ਵੀ ਚੱਲਦਾ ਹੈ, ਉਹ ਲੰਗਰ ਪੱਕਦਾ ਵੀ ਦਿਖਾਵਾਂਗੇ, ਲੰਗਰ ਗਿੱਲੀ ਲੱਕੜ ਜਲਦੀ ਵੀ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਮੇਰਾ ਚੈਨਲ, ਤੁਸੀਂ ਦੇਖੋ ਪਿੱਛੇ ਸਾਰਾ।
ਇਹ ਕਿਹਨਾਂ ਦੀ ਹੈ ਜੀ?
ਉਸ ਲੰਗਰ ਵਾਲੀ ਜਗ੍ਹਾ ਤੇ ਅਸੀਂ ਪਹੁੰਚੇ ਹਾਂ। ਸਾਡੇ ਨਾਲ ਭਾਈ
ਜਾਣਕਾਰੀ ਦਿਓ ਜੀ ਇੱਥੇ ਦੇ ਇਤਿਹਾਸ ਬਾਰੇ।
ਹਾਂਜੀ, ਇਹ ਜੋ ਮਾਈ ਰੱਜੀ ਦਾ ਲੰਗਰ ਦੇ ਨਾਲ ਬਹੁਤ ਹੀ ਮਸ਼ਹੂਰ ਪੁਰਾਤਨ ਸਥਾਨ ਹੈਗਾ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਛੇਵੇਂ ਪਾਤਸ਼ਾਹ, ਉਹਨਾਂ ਵੱਲੋਂ ਜੋ ਭਾਈ ਸਾਧੂ ਸਿੰਘ ਹੋਏ ਨੇ ਤੇ ਭਾਈ ਰੂਪ ਚੰਦ ਜੀ, ਦੋਏ ਪਿਓ ਪੁੱਤ ਸੀਗੇ, ਉਹ ਹਾੜੀ ਦੀ ਫਸਲ ਕੱਟ ਰਹੇ ਸੀ।
ਠੀਕ ਹੈ।
ਹਾੜੀ ਦੀ ਫਸਲ ਕੱਟਦੇ ਕੱਟਦੇ ਜਦੋਂ ਉਹਨਾਂ ਨੂੰ ਪਿਆਸ ਲੱਗੀ, ਉਹ ਜੋ ਆਪਣੇ ਨਾਲ ਪਾਣੀ ਲੈ ਕਰਕੇ ਆਏ ਸੀ, ਜਦੋਂ ਪਾਣੀ ਪੀਣ ਲੱਗੇ ਤਾਂ ਪਾਣੀ ਬਹੁਤ ਹੀ ਠੰਡਾ ਸੀ। ਪਾਣੀ ਠੰਡਾ ਹੋਣ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਈ ਕਿ ਆਪਾਂ ਜੋ ਇਹ ਪਾਣੀ ਹੈ, ਇਹ ਆਪਣੇ ਨਹੀਂ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪਾਣੀ, ਉਹਨਾਂ ਨੂੰ ਬਚਨ ਕਰੀਏ ਕਿ ਮਹਾਰਾਜ ਪਾਣੀ ਛਕੋ ਆ ਕਰਕੇ। ਮਹਾਰਾਜ ਨੂੰ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ, ਪਾਣੀ ਬਹੁਤ ਠੰਡਾ ਹੈ, ਪਹਿਲਾਂ ਆਪ ਜੀ ਛਕਣਾ ਕਰੋ, ਫਿਰ ਅਸੀਂ ਪਾਣੀ ਛਕਾਂਗੇ। ਜਦੋਂ ਉਹਨਾਂ ਨੇ ਬੇਨਤੀ ਕੀਤੀ ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਮਹਾਰਾਜ ਨੇ ਬਚਨ ਕੀਤਾ ਗੁਰਸਿੱਖਾਂ ਨੂੰ ਕਿ ਭਾਈ, ਸਾਡਾ ਘੋੜਾ ਤਿਆਰ ਕਰੋ, ਅਸੀਂ ਕਿਤੇ ਜਾਣਾ ਹੈ। ਤੇ ਮਹਾਰਾਜ ਜੀ ਨੇ ਘੋੜਾ ਤਿਆਰ ਕਰਵਾ ਕਰਕੇ ਜਦੋਂ ਮਹਾਰਾਜ ਜੀ ਆਏ ਭਾਈ ਸਾਧੂ ਜੀ ਤੇ ਭਾਈ ਰੂਪ ਚੰਦ ਜੀ ਕੋਲ, 24 ਕੋਹ ਤੋਂ ਦੱਸਦੇ ਨੇ ਇਤਿਹਾਸਕਾਰ ਕਿ 24 ਕੋਹ ਤੋਂ ਮਹਾਰਾਜ ਚੱਲ ਕੇ ਆਏ ਸੀ ਪਾਣੀ ਛਕਣ ਵਾਸਤੇ। ਉਹਨਾਂ ਦੀ ਸਰਧਾ ਇੰਨੀ ਸੀ ਤੇ ਜਦੋਂ ਮਹਾਰਾਜ ਪਹੁੰਚੇ ਤੇ ਉਹਨਾਂ ਨੂੰ ਉਠਾਲਣਾ ਕੀਤਾ ਕਿ ਭਾਈ, ਤੁਸੀਂ ਪਾਣੀ ਛਕੋ। ਉਹ ਕਹਿਣ ਲੱਗੇ, ਮਹਾਰਾਜ ਜੀ ਨਹੀਂ, ਕਿ ਪਹਿਲਾਂ ਅਸੀਂ ਤੁਹਾਨੂੰ ਬੇਨਤੀ ਕੀਤੀ ਕਿ ਪਾਣੀ ਤੁਹਾਡੇ ਲਈ ਅਸੀਂ ਨੇ ਇਹ ਤੁਹਾਡੇ ਵਾਸਤੇ ਆਪ ਜੀ ਨੂੰ ਬੇਨਤੀ ਕੀਤੀ ਕਿ ਆਪ ਪਾਣੀ ਛਕਣਾ ਕਰੀਏ। ਤੇ ਮਹਾਰਾਜ ਨੇ ਪਾਣੀ ਛਕਿਆ ਤੇ ਉਹਨਾਂ ਦੋਨਾਂ ਨੂੰ ਵੀ ਛਕਾਇਆ। ਤਦ ਤੋਂ ਇਹ ਲੰਗਰ ਜੋ ਅੱਗੇ ਜਾ ਕਰਕੇ ਬਾਬਾ ਗੁੱਜਰ ਸਿੰਘ ਜੀ ਤੇ ਮਾਈ ਰੱਜੀ ਦੇ ਨਾਂ ਨਾਲ ਮਸ਼ਹੂਰ ਹੋਇਆ। ਜੋ ਮਾਈ ਰੱਜੀ ਸੀਗੀ, ਉਹ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਸੀਗੇ ਤੇ ਬ੍ਰਹਮ ਗਿਆਨੀ ਬਾਬਾ ਗੁੱਜਰ ਸਿੰਘ ਜੀ ਉਹ ਸਿੱਖ ਜੋ ਆਪਣੇ ਸਿੱਖੀ ਦਾ ਪ੍ਰਚਾਰ ਕਰਦੇ ਸੀ ਜ਼ਿਆਦਾਤਰ ਬਾਹਰ ਰਹਿਣ ਕਰਕੇ। ਤੋ ਇਸ ਤੋਂ ਬਾਅਦ ਜੋ ਲੰਗਰ ਦੀ ਸੇਵਾ ਸੀ, ਉਹ ਮਾਈ ਰੱਜੀ ਜੀ ਉਹਨਾਂ ਦੀ ਗੱਲੋਂ ਨਿਭਾਉਂਦੇ ਸੀਗੇ। ਸੋ ਮਹਾਰਾਜ ਨੇ ਬਚਨ ਕੀਤੇ ਸੀ ਕਿ ਗੁਰੂ ਕਾ ਲੰਗਰ ਇਹਦੇ ਚਲਾਇਆ ਕਰੋ, ਟੁੱਟ ਵਰਤੇਗਾ। ਤੋ ਜਿਵੇਂ ਉਰੇ ਗਿੱਲੀਆਂ ਲੱਕੜਾਂ ਨੇ, ਤੁਸੀਂ ਬਾਹਰ ਦੇਖ ਸਕਦੇ ਹੋ, ਬਾਹਰ ਇਹ ਗਿੱਲੀਆਂ ਲੱਕੜਾਂ, ਤਾਜ਼ੀਆਂ ਲੱਕੜਾਂ, ਉਹ ਸੁੱਕੀਆਂ ਦੀ ਤਰ੍ਹਾਂ ਜਲਦੀਆਂ ਨੇਗੀਆਂ। ਜੋ ਉਰੇ
ਤੇ ਹੋਰ ਕੀ ਇਤਿਹਾਸ ਹੈ ਜੀ ਇੱਥੇ ਦਾ?
ਉਹ ਜੋ ਉਰੇ ਲੰਗਰ ਬਣਦਾ, ਦੋ ਵੇਲੇ ਲੰਗਰ ਬਣਦਾ, ਦੋ ਵਾਰ ਦਿਨ ਦੇ ਵਿੱਚ, ਸਵੇਰੇ ਅਤੇ ਸ਼ਾਮ ਨੂੰ। ਸੰਗਤ ਸਵੇਰ ਤੋਂ ਲੈ ਕਰਕੇ ਸ਼ਾਮ ਤੱਕ ਗੁਰੂ ਕਾ ਲੰਗਰ ਟੁੱਟ ਵਰਤਦਾ ਹੈ। ਸੰਗਤ ਲੈ ਕੇ ਵੀ ਜਾਂਦੀ ਹੈ, ਛਕ ਕੇ ਵੀ ਜਾਂਦੀ ਹੈ। ਕੋਈ ਵੀ ਆਉਂਦੇ ਜਾਂਦੇ ਰਾਹੀ ਉਹ ਵੀ ਛਕਦੇ ਨੇ ਲੰਗਰ, ਕੋਈ ਵੀ ਛਕ ਸਕਦਾ ਹੈ। ਸੋ ਛੇਵੇਂ ਪਾਤਸ਼ਾਹ ਨੇ ਉਹਨੂੰ ਬਚਨ ਕੀਤੇ ਕਿ ਭਾਈ ਤੁਸੀਂ ਲੰਗਰ ਇਸੇ ਤਰ੍ਹਾਂ ਟੁੱਟ ਵਰਤਾਉਣਾ ਹੈ, ਜੇ ਕਦੇ ਲੱਕੜ ਗਿੱਲੀ ਵੀ ਹੋ ਜਾਵੇ ਜਾਂ ਮੀਂਹ ਪੈ ਜਾਵੇ ਤਾਂ ਤੁਸੀਂ ਤੁਹਾਡੀਆਂ ਜੋ ਲੱਕੜਾਂ ਨੇ ਉਹ ਸੁੱਕੀਆਂ ਦੀ ਤਰ੍ਹਾਂ ਚੱਲਣਗੀਆਂ। ਤੁਸੀਂ ਦੇਖ ਸਕਦੇ ਹੋ ਕਰਕੇ ਜਲਾਈਆਂ ਜਾਂਦੀਆਂ ਨੇ, ਤਕਰੀਬਨ ਹਰੀਆਂ ਜੋ ਜਮੀ ਪੱਤੇ ਹਰੇ ਹੁੰਦੇ ਨੇ ਤਾਜ਼ੇ, ਉਹ ਲੱਕੜਾਂ ਉਰੇ ਜਲਾਈਆਂ ਜਾਂਦੀਆਂ ਨੇ ਜੀ।
ਕਿੰਨੀ ਕੁ ਸੰਗਤ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੀ ਹੈ ਜੀ ਉਰੇ?
ਸੰਗਤ ਉਰੇ ਬਹੁਤ ਦੂਰੋਂ ਦੂਰੋਂ ਚੱਲ ਕਰਕੇ ਆਉਂਦੀ ਹੈ। ਐਤਵਾਰ ਨੂੰ ਵੀ ਸੰਗਤ ਆਉਂਦੀ ਹੈ ਅਤੇ ਉਸ ਤੋਂ ਬਾਅਦ ਜੋ ਸੰਗਰਾਂਦ ਦਾ ਦਿਹਾੜਾ, ਉਹ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਹਰ ਸੰਗਰਾਂਦ ਨੂੰ ਕੀਰਤਨ ਹੁੰਦਾ ਹੈ। ਤਕਰੀਬਨ 6 ਵਜੇ ਸੰਗਤ ਸ਼ੁਰੂ ਹੋ ਜਾਂਦੀ ਹੈ, ਸ਼ਾਮ ਨੂੰ 6 ਵਜੇ ਤੱਕ ਸੰਗਤ ਆਈ ਜਾਂਦੀ ਹੈ। ਅਤੇ ਜੋ ਹੁਣ ਜੇਠ ਦੀ ਸੰਗਰਾਂਦ ਆਉਂਦੀ ਆ, ਇਸ 'ਤੇ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਮਸਕਾਰ ਕਰਨ ਵਾਸਤੇ ਇਸ ਸਥਾਨ 'ਤੇ ਪਹੁੰਚਦੀਆਂ ਨੇ। ਤਾਂ ਜੋ ਛੇਵੇਂ ਪਾਤਸ਼ਾਹ ਵੱਲੋਂ ਜੋ ਤਵੀ ਬਖਸ਼ ਕੀਤੀ ਗਈ ਸੀ ਮਾਈ ਰੱਜੀ ਜੀ ਨੂੰ, ਉਹ ਵੀ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਉਹ ਇਸ ਜਗ੍ਹਾ 'ਤੇ ਇਸ ਸਮੇਂ ਮੌਜੂਦ ਹੈ ਅਤੇ ਇੱਕ ਕੜਛਾ, ਉਹ ਵੀ ਸੰਗਤਾਂ ਨੂੰ ਸਾਹਮਣੇ ਦਰਸ਼ਨ ਕਰਵਾਏ ਜਾਂਦੇ ਨੇਗੇ। ਅਤੇ ਜੋ ਇਹਦੀ ਸੇਵਾ ਇਸ ਸਮੇਂ ਉਹ ਭਾਈ ਜੁਝਾਰ ਸਿੰਘ ਜੀ ਇਸ ਸਮੇਂ ਜੋ ਉਹਨਾਂ ਦੀ ਦੇਖ ਰੇਖ ਦੇ ਹੇਠ ਸਾਰਾ ਜੋ ਇਹ ਚੱਲ ਰਿਹਾ ਹੈ, ਪੁਰਾਤਨ ਸਮੇਂ ਤੋਂ ਚੱਲ ਕਰਕੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਲੰਗਰ ਪਾਣੀ ਸਾਰਾ ਜੋ ਬਣਾਇਆ ਜਾਂਦਾ ਹੈ, ਪ੍ਰਬੰਧਕਾਂ ਤੋਂ ਉਹਨਾਂ ਦੀ ਦੇਖ ਰੇਖ ਹੇਠ ਚਲਾਇਆ ਜਾਂਦਾ ਹੈ।
ਬੋਲੋ ਜੀ।
ਮੈਂ ਬੋਲਾਂ? ਹਾਂਜੀ, ਜੋ ਇਹ ਤਵੀ ਹੈ, ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ, ਉਹਨਾਂ ਵੱਲੋਂ ਜੋ ਮਾਈ ਰੱਜੀ ਸੀਗੀ, ਜਦੋਂ ਲੰਗਰ ਸਟਾਰਟ ਕੀਤਾ 1765 ਦੇ ਵਿੱਚ, ਉਦੋਂ ਇਹ ਮਾਈ ਰੱਜੀ ਨੂੰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਨੇ ਇਹ ਬਖਸ਼ਿਸ਼ ਕੀਤੀ ਸੀ ਅਤੇ ਵਰ ਦਿੱਤਾ ਸੀਗਾ ਕਿ ਤੁਸੀਂ ਗੁਰੂ ਕਾ ਲੰਗਰ ਚਲਾਉਣਾ ਹੈ, ਟੁੱਟ ਚਲਾਉਣਾ ਹੈ। ਅਤੇ ਜਦ ਤੋਂ ਹੀ ਇਹ ਜੋ ਤਵੀ ਹੈ ਅਤੇ ਇੱਕ ਕੜਛਾ ਹੈ ਮਹਾਰਾਜ ਨੇ ਬਖਸ਼ਿਸ਼ ਕੀਤਾ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ ਨਾਲ ਟੰਗਿਆ ਹੈ ਉੱਧਰ। ਅਤੇ ਇਹ ਦੋਏ ਚੀਜ਼ਾਂ ਮਹਾਰਾਜ ਨੇ ਬਖਸ਼ਿਸ਼ ਕੀਤੀਆਂ ਸੀ ਅਤੇ ਜਦ ਤੋਂ ਹੀ ਇਹ ਲੰਗਰ ਮਾਈ ਰੱਜੀ ਦਾ ਲੰਗਰ ਦੇ ਨਾਲ ਮਸ਼ਹੂਰ ਹੋ ਕਰਕੇ ਅੱਜ ਤੱਕ ਚੱਲਦਾ ਆ ਰਿਹਾ ਹੈ, ਗੁਰੂ ਕਾ ਲੰਗਰ ਟੁੱਟ ਵਰਤਦਾ ਹੈ।
ਇਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਜੋ ਜਦੋਂ ਤਵੀ ਦਿੱਤੀ ਸੀ ਛੇਵੇਂ ਪਾਤਸ਼ਾਹ ਮਹਾਰਾਜ ਨੇ, ਇਹ ਕੜਛਾ ਨਾਲ ਬਖਸ਼ਿਸ਼ ਕੀਤਾ ਸੀ ਗੁਰੂ ਕਾ ਲੰਗਰ ਵਰਤਾਉਣ ਵਾਸਤੇ, ਟੁੱਟ ਵਰਤਾਉਣ ਵਾਸਤੇ। ਤੇ ਤੁਸੀਂ ਦੇਖ ਸਕਦੇ ਹੋ ਜੋ ਲੋਹ ਹੈ, ਉਹ 'ਤੇ ਹੁਣੇ ਪ੍ਰਸ਼ਾਦੇ ਹਜੇ ਤਿਆਰ ਹੋ ਕੇ ਹਟੇ ਨੇ, ਜੋ ਸੰਗਤ ਲਈ ਵਰਤ ਰਹੇ ਹਨ, ਗੁਰੂ ਕਾ ਲੰਗਰ ਹੁਣ ਵੀ ਵਰਤ ਰਿਹਾ ਹੈ। ਇਹ 1765 ਤੋਂ ਹੀ, ਉਦੋਂ ਤੋਂ ਹੀ ਇਹ ਕੜਛਾ ਜੋ ਹੁਣ ਇਹ ਵਰਤਿਆ ਜਾਂਦਾ, ਸੰਗਤ ਨੂੰ ਦਰਸ਼ਨ ਵਾਸਤੇ ਰੱਖਿਆ ਗਿਆ ਹੈ।
ਦਿਖਾਉਂਦੇ ਆ ਤੁਹਾਨੂੰ ਜੀ ਜੋ ਗਿੱਲਾ, ਬਾਬਾ ਜੀ ਤੁਸੀਂ ਇੱਧਰ ਆ ਜਾਓ। ਆ ਤੁਹਾਨੂੰ ਦਿਖਾਉਂਦੇ ਆ ਜੀ ਜੋ ਕਿ ਗਿੱਲਾ ਬਾਲਣ ਹੈ, ਇਹ ਗਿੱਲਾ ਬਾਲਣ ਚੱਲ ਰਿਹਾ ਹੈ। ਤੁਹਾਨੂੰ ਇਹਨਾਂ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਆ। ਜੋ ਕਿ ਬਾਗੜੀਆਂ ਪਿੰਡ ਦਾ ਇਤਿਹਾਸ ਹੈ ਮਾਈ ਰੱਜੀ ਦੇ ਲੰਗਰ ਦਾ, ਗਿੱਲੇ ਬਾਲਣ ਨਾਲ ਲੰਗਰ ਤਿਆਰ ਹੁੰਦਾ। ਤੁਹਾਨੂੰ ਦਿਖਾਉਂਦੇ ਆ ਵੀ ਗਿੱਲੇ ਬਾਲਣ ਨਾਲ ਲੰਗਰ ਜੋ ਕਿ ਤਿਆਰ ਹੋ ਰਿਹਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਗਿੱਲਾ ਬਾਲਣ ਚੱਲ ਰਿਹਾ ਹੈ, ਜੋ ਕਿ ਪੁਰਾਤਨ ਇੱਥੇ ਦਾ ਇਤਿਹਾਸ ਹੈ। ਇਹ ਤੁਹਾਡੇ ਸਾਹਮਣੇ ਦੇਖੋ, ਗਿੱਲਾ ਬਾਲਣ ਸਿੱਟ ਰਹੇ ਨੇ ਹਰਾ, ਉਹ ਚੱਲ ਰਿਹਾ ਹੈ। ਇਹਨਾਂ ਨੂੰ ਪੁੱਛਣਾ, ਪੁੱਛਣਾ। ਹਾਂਜੀ, ਤੁਸੀਂ ਸਾਨੂੰ ਬਾਬਾ ਜੀ ਇਹ ਦੱਸੋ ਵੀ ਜੋ ਕਿ ਲੰਗਰ ਪਾਣੀ ਉਰੇ ਤਿਆਰ ਹੁੰਦਾ ਵੀ ਗਿੱਲਾ ਬਾਲਣ ਹੀ ਚੱਲਦਾ?
ਗਿੱਲੇ ਗਿੱਲੇ ਚੱਲਦਾ, ਗਿੱਲਾ ਚੱਲਦਾ ਜੀ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਉਰੇ ਸੇਵਾ ਕਰ ਰਹੇ ਹੋ?
ਬਹੁਤ ਚੱਲਦਾ। ਬਹੁਤ ਹੁਣੇ ਲੱਗੇ, ਸਾਲ ਹੋ ਗਏ ਜੀ ਕਰਦੇ ਨੂੰ।
ਅੱਛਾ।
ਹਾਂਜੀ ਹਾਂ।
ਤਕਰੀਬਨ ਜੋ ਲੰਗਰ ਪਾਣੀ ਤਿਆਰ ਹੁੰਦਾ ਹੈ?
ਹਾਂਜੀ ਹਾਂ।
ਗਿੱਲੇ ਬਾਲਣ ਨਾਲ?
ਗਿੱਲੇ ਗਿੱਲੇ ਬਾਲਣ, ਗਿੱਲੇ ਬਾਲਣ ਤਿਆਰ ਹੁੰਦਾ।
ਇਹ ਬਖਸ਼ ਹੈ ਜੀ ਉਰੇ?
ਹਾਂਜੀ, ਬਖਸ਼।
ਇੱਕ ਘੰਟਾ ਜੀ ਪਹਿਲਾਂ ਪਹਿਰਾ ਲੱਗਦਾ ਇੱਥੇ, ਪੁਰਾਣੇ ਸਮੇਂ 'ਚ ਪਹਿਰੇ ਲੱਗਦੇ, ਘੰਟੇ ਘੰਟੇ ਬਾਅਦ ਵੱਜਦਾ ਹੁੰਦਾ ਸੀ ਬੈਲ ਰਿੰਗ।
ਅੱਛਾ ਜੀ, ਕੌਣ ਵਜਾਉਂਦਾ ਕੌਣ ਸੀ ਜੀ ਇਹਨਾਂ ਨੂੰ?
ਅੱਗੇ ਅੱਗੇ ਬੰਦੇ ਰੱਖੇ, ਮੁਲਾਜ਼ਮ ਰੱਖੇ ਸੀ ਪਹਿਰੇ ਤੇ।
ਅੱਛਾ ਜੀ।
ਉਹ ਟਾਈਮ ਪਿੰਡ 'ਚ ਪਹਿਲਾਂ ਟਾਈਮ ਟਾਈਮ ਜਿਹੜੇ ਹੁੰਦੇ ਸੀ, ਇੱਥੇ ਪਤਾ ਲੱਗਦਾ ਵੀ ਕਿੰਨੇ ਵੱਜ ਗਏ ਜਾਂ ਵੱਜਣਾ ਤੋਂ ਪਿੰਡ 'ਚ ਪਤਾ ਲੱਗਣਾ ਇੰਨੇ ਵੱਜ ਗਏ ਜੀ। ਹਾਂ ਜੀ, ਹਾਂ ਜੀ, ਵੱਜ ਗਿਆ।
ਜਿੰਨੇ ਮਤਲਬ ਕਿ ਘੰਟਾ ਵੱਜਣਾ ਉਹਨੇ ਵੱਜ ਗਏ।
ਪਿੰਡ ਵਿੱਚ ਅੱਗੇ ਅੱਜ ਪੁਰਾਣੇ ਦੇ
ਇਹ ਉਹ ਚੀਜ਼ ਹੈ ਜੀ ਹੈ।
ਕਿੰਨੇ ਕੁ ਸਾਲ ਪੁਰਾਣਾ ਹੋਊਗਾ ਜੀ?
ਇਹ ਪੁਰਾਣੀ ਹੈ, ਪਹਿਲੇ ਹੀ ਹੈ, ਮਗਰ ਅੰਗਰੇਜ਼ਾਂ ਵੇਲੇ ਪੁਰਾਣਾ 1765 ਤੋਂ ਬਾਅਦ ਚੱਲਿਆ ਹੁੰਦਾ।
ਅੱਛਾ, ਇਸ ਤਾਂ
ਪਹਿਲਾਂ ਪਹਿਰੇ ਰੱਖਿਆ, ਗੋਰਖ ਨੇਪਾਲੀ ਵਗੈਰਾ ਰੱਖੇ ਹੁੰਦੇ ਨੇ ਉਸ ਟਾਈਮ ਆਈ ਘੰਟ
ਠੀਕ ਹੈ।
ਜਿਹੜੀ ਇਹ ਚੀਜ਼ ਹੈ ਜੀ, ਇੱਥੇ ਪਹਿਰਾ ਲੱਗਦਾ, ਇਹ ਬਾਰਾਂਦਰੀ ਹੈ ਜੀ।
ਘੰਟ 12 ਵਜੇ ਦੇਖੋ।